ਹਾਂਜੀ ਬਾਈ ਜੀ, ਹੋਰ ਕੀ ਹਾਲ ਆ? ਤੇ ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆ ਗਏ ਆ ਤੇ ਸਾਰਿਆਂ ਦੇ ਘਰ ਪਰਿਵਾਰ ਸੈੱਟ ਹੋਣਗੇ। ਤੇ ਬਈ ਆਪਾਂ ਆਪਦੇ ਦੋਸਤ ਕੋਲੋਂ ਨਾ ਕਬੂਤਰ ਵਾਪਸ ਕਰਨੇ ਉਹਨੇ ਆਪਾਂ ਨੂੰ, ਤੇ ਆਪਾਂ ਉਹ ਲੈਣ ਜਾਣੇ ਆ। ਤੇ ਜਿਹੜਾ ਆਪਣਾ ਦੋਸਤ ਪਿੰਜਰਾ ਲੈ ਕੇ ਗਿਆ ਸੀ ਨਾ ਵੱਡਾ, ਤੇ ਜਿਹਨੂੰ ਆਪਾਂ 8 ਕਬੂਤਰ ਦਿੱਤੇ ਸੀ, ਆਪਾਂ ਉਹਦੇ ਕੋਲੇ ਜਾਣਾ ਵਾ। ਤੇ ਬਾਕੀ ਆਪਾਂ ਉਹਦੇ ਕੋਲੇ ਜਾ ਕੇ ਦਿਖਾਉਣੇ ਆ ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ।
ਲੋਕਾਂ ਭਾਦੀ ਐਵੇਂ ਪਿੱਗੇ ਬੋਲੇ ਘੁੰਮਦੇ।
ਮਿੰਟੋ ਮਿੰਟ ਪੱਟ ਨਾ ਤੂੰ ਹੱਸ ਬੱਲੀਏ, ਕਿਹੜਾ ਕਰਦਾ ਏ ਤੰਗ ਮੈਨੂੰ ਦੱਸ ਬੱਲੀਏ। ਸਾਡੇ ਮੈਟਰ 'ਚ ਆਉਂਦੀ ਨਾ ਪੁਲਸ ਬੱਲੀਏ, ਕਰਦਾ ਏ ਤੰਗ ਕਿਹੜਾ ਦੱਸ ਬੱਲੀਏ।
ਮਾਮੇ ਕਹਿੰਦੇ ਤੇਰਾ ਜੇ ਤੂੰ ਹੱਥ ਆ ਗਿਆ, ਓ ਮੁੜ ਕੇ ਨੀ ਤੈਨੂੰ ਕਦੇ ਬੇਲ ਭੇਜਣਾ। ਓ ਦਿਲ ਤੇ ਕਰੀਬ ਚੋਂ ਕਰਾਉਨ ਸਿਰ ਤੇ, ਜੁੱਤੀ ਪੈਰਾਂ ਦੀ ਬਣਾ ਲੈ ਜਿਹੜੇ ਬਣੇ ਵੈਰੀ ਨੀ। ਓ ਲੱਕ ਮੇਰਾ ਕਹਿੰਦਾ ਜਿੱਤਣੀ ਤੂੰ ਦੁਨੀਆ, ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ।
ਜੱਟ ਗੈਂਗ ਨਹੀਂ ਬਣਾਉਂਦੇ, ਗੈਂਗਾਂ ਰਨ ਕਰਦੇ। ਵੈਪਨ ਰੱਖਿਆ ਚੜ੍ਹਦੇ ਤੋਂ ਚੜ੍ਹਦੇ ਨੀ, ਜਿੱਥੇ ਚੱਲਦੇ ਰਕਾਨੇ ਪੂਰੀ ਲਹਿਰ ਫੜਦੇ। ਬੰਦੇ ਜਿਗਰੇ ਵਾਲੇ ਆ ਸਾਡੇ ਨਾਲ ਖੜਦੇ ਨੀ, ਦਿਨ ਢਲਦੇ ਹੀ ਹੋ ਜੇ ਸ਼ੁਰੂ ਦਿਨ ਬੱਲੀਏ। ਕਿੰਨੇ ਟੱਕ ਨੇ ਪਿੰਡੇ ਤੇ ਨਾ ਤੂੰ ਗਿਣ ਬੱਲੀਏ, ਹੋਇਆ ਵੈਲ ਪੂਣਾ ਕਰਦੇ ਨੂੰ।
ਲਓ ਬਾਈ ਜੀ, ਆਪਾਂ ਆਪਦੇ ਦੋਸਤ ਕੋਲੇ ਪਹੁੰਚ ਗਏ ਸੀਗੇ ਤੇ ਆਪਾਂ ਹੁਣ ਕਬੂਤਰ ਕੱਢਾਂਗੇ ਬਾਹਰ ਤੇ ਨਾਲੇ ਦਿਖਾਉਣੇ ਆ ਤੁਹਾਨੂੰ ਜਿਹੜੇ ਜਿਹੜੇ ਲੈ ਕੇ ਜਾਣੇ ਆ। ਇਹ ਆਪਾਂ ਨੂੰ ਬਈ ਯਾਰ ਤਾਂ ਦੇਣ ਲੱਗਾ ਵਾ ਕਿਉਂਕਿ ਨਾ ਇਹਦੇ ਕਬੂਤਰ ਕੱਢ ਕੇ ਲੈ ਗਿਆ ਸੀ ਸ਼ੋਰ ਤੇ ਪਰ ਵਾਪਸ ਛੱਡ ਗਿਆ ਸੀਗਾ। ਆਪ ਇਹ ਦੂਸਰੇ ਘਰ ਰਹਿੰਦਾ ਸੀਗਾ। ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ। ਤੇ ਇੱਕ ਆਹ ਲੈ ਕੇ ਗਿਆ, ਕਿਹੜਾ ਸੀ? ਆਹ ਸੀਗਾ ਨਾ, ਆਹ ਕਬੂਤਰ ਸੀ। ਇੱਧਰ ਨੇੜੇ ਆਣ ਕੇ ਇੱਧਰ ਦਿਖਾ ਦੇ। ਆਹ ਵਾਲਾ ਸੀ, ਇੱਧਰ ਆ ਜਾ। ਇੱਕ ਆਹ ਸੀ, ਇੱਕ ਖੱਟੀਆਂ ਦੀ ਕਬੂਤਰੀ ਹੋਰ ਸੀ ਉਹਦੀ ਆਪਦੀ। ਇਹ ਲੈ ਗਿਆ ਸੀਗਾ ਕੱਢ ਕੇ ਤੇ ਫਿਰ ਵਾਪਸ ਛੱਡ ਗਿਆ ਤੇ ਹੁਣ ਆਪ ਇਹ ਦੂਸਰੇ ਘਰ ਰਹਿੰਦਾ ਵਾ, ਠੀਕ ਆ। ਤੇ ਇੱਧਰ ਫਿਰ ਇਕੱਲੇ ਕਬੂਤਰ ਹੀ ਆ ਘਰ ਦੇ ਇੱਧਰ। ਹੈਂ? ਨਹੀਂ ਨਹੀਂ, ਕੋਈ ਨਹੀਂ, ਘਰ ਦੇ ਰਹਿਣ ਨਹੀਂ ਦਿੰਦੇ ਇਹਨੂੰ ਇੱਧਰ, ਠੀਕ ਆ, ਇਕੱਲੇ ਨੂੰ। ਤੇ ਫਿਰ ਇੱਕ ਵਾਰੀ ਆਪਾਂ ਇਹ ਲੈ ਕੇ ਜਾਵਾਂਗੇ, ਬਾਅਦ 'ਚ ਜਦੋਂ ਇਹ ਲੈਣੇ ਹੋਣਗੇ ਫਿਰ ਇੱਕ ਵਾਰੀ ਫੇਰ ਲੈ ਕੇ ਆਊਗਾ ਆਪਣੇ ਤੋਂ। ਇੱਕ ਵਾਰੀ ਘਰ ਘੁਰ ਪਾਉਣਗੇ ਨਾ, ਫਿਰ ਆਪਾਂ ਇਹਨਾਂ ਨੂੰ ਦਵਾਂਗੇ ਸੈੱਟ ਕਰਕੇ। ਤੇ ਇੱਕ ਵਾਰੀ ਆਹ ਕਬੂਤਰ ਲੈ ਕੇ ਜਾਵਾਂਗੇ, ਨਾਲੇ ਆਪਾਂ ਦਿਖਾਉਣੇ ਆ ਤੁਹਾਨੂੰ, ਬਾਕੀ ਗੱਲਬਾਤ ਕਰਦੇ ਆ ਅੱਗੇ। ਲਓ ਜੀ, ਆਪਾਂ ਕਬੂਤਰ ਕੱਢ ਲੈਂਦੇ ਆ ਇੱਕ ਵਾਰੀ ਸਾਰੇ ਤੇ ਆਪਾਂ ਪਿੰਜਰੇ 'ਚ ਪਾਉਣੇ ਆ ਜਿਹੜੇ ਜਿਹੜੇ ਆਪਾਂ ਨੂੰ ਲੈ ਕੇ ਤਾਂ ਆਪਾਂ ਸਾਰੇ ਹੀ ਜਾਣੇ ਆ, ਫਿਰ ਆਪਾਂ ਦਿਖਾ ਦਈਏ। ਆਹ ਕਬੂਤਰੀ ਫੜੀ ਸੀ ਇਹਨੇ, ਆਹ ਵਾਲੀ ਖੱਟੀਆਂ ਦੀ, ਇਹ ਆ ਗਈ ਸੀ ਇੱਥੇ, ਝਾਲਰ ਸੀ ਇਹਦੀ ਤੇ ਆਹ ਪੂਛ ਸੀਗੀ, ਨੌਂਦਰਾਂ ਚਿੱਟੀਆਂ ਇਹਦੀਆਂ, ਮਾੜੀ ਜਿਹੀ ਨੋਕ ਇਹਦੀ ਕਾਲੀ ਅੱਗੋਂ। ਆਹ ਕਬੂਤਰ ਵੀ ਦਿਖਾ ਦੇ, ਆਹ ਵੀ ਬਾਈ ਨੇ ਫੜਿਆ ਸੀਗਾ, ਆਹ ਵਾਲਾ, ਇਹ ਬਾਜੀ ਚੋਂ ਫੜਿਆ ਸੀਗਾ, ਮੋਹਰ ਲੱਗੀ ਸੀ ਇਹਦੇ, ਠੀਕ ਆ, ਖੱਟੀਆਂ ਦਾ, ਚਿੱਟੀਆਂ ਨੌਂਦਰਾਂ। ਇੱਕ ਆਹ ਬਗਲ ਸੀ ਇਹਦੀ ਤੇ ਟੂਸਾ ਸੀ ਦੋਨੇ ਸਾਈਡ ਤੇ ਪੂੰਝਾ ਸੀ।
ਤੇ ਆਹ ਨੇ ਜਦੋਂ ਨਵੇਂ ਨਵੇਂ ਰੱਖੇ ਸੀ ਨਾ, ਉਦੋਂ ਆ ਗਿਆ ਸੀ ਇਹ ਤਾਂ ਕੋਠੇ ਤੇ ਬਹਿ ਗਿਆ ਸੀ, ਆਣ ਕੇ ਕੜਾਹ ਫੜ ਲਿਆ ਸੀ। ਆਹ ਤਾਂ ਮੌਜਾਂ ਨਾ ਆਪਣੇ ਵਾਲਾ ਹੀ ਆ, ਆਹ ਵਾਲਾ ਤਾਂ।
ਮੇਰਾ ਹੀ ਆ ਵੀ।
ਹਾਂ, ਇਹ ਤੂੰ ਤਾਂ ਨਹੀਂ ਲਾਇਆ ਹਨਾ ਇੱਥੇ?
ਡਾਇਆ ਸੀ ਕੀ ਹੈਗਾ ਦਾਦੇ ਦਾ ਇੱਥੋਂ ਨਿਕਲ।
ਆਹ ਆਪਣੇ ਵੱਡੇ ਜੋੜੇ ਸੀਗੇ ਜਿਹੜੇ ਆਪਾਂ ਦਿੱਤੇ ਹੋਏ ਸੀਗੇ। ਇਹਦਾ ਬੱਚਾ ਇੱਕ ਉਹ ਹੈਗਾ, ਦਿਖਾਉਣੇ ਤੁਹਾਨੂੰ। ਆਹ kabootar ਦਾ ਡੱਬਾ ਬੱਚਾ ਕੱਢਿਆ ਨੇ। ਓਏ ਓਏ ਰੁਕ ਜਾ। ਤੇ ਬਾਕੀ ਇਹ ਆਪ ਲਾਲ ਚੀਨਾ ਜਾਂ ਮਾੜਾ ਜਿਹਾ ਆ ਤੋਂ ਸਿਰ ਤੋਂ ਡੱਕੇ ਦੇ ਮਾੜੇ ਮਾੜੇ, ਬਾਕੀ ਥੋੜੇ ਜਿਹੇ ਪੂੰਝੇ 'ਚ ਵੀ ਆ। ਤੇ ਬਾਕੀ ਇਹਦਾ ਹੈ ਮੇਨ ਆਪਣੇ kabootar. ਬਾਕੀ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ ਬਾਕੀ ਸਾਰੇ ਕਬੂਤਰਾਂ ਦਾ ਸ਼ੌਂਕ। ਤੇ ਆਪਣੇ ਅੰਨੇ ਬਾਈ ਨੇ ਜਾਣਾ ਕੰਮ ਤੇ ਜਾਣਾ ਵਾ, ਇਸ ਲਈ ਫਿਰ ਆਪਾਂ ਥੋੜੀ ਤੇਜ਼ ਵੀਡੀਓ ਬਣਾਈ ਜਾਂਦੇ ਆ। ਇੱਕ ਆ ਆਪਣੀ ਰੱਤੀ ਕਬੂਤਰੀ ਜਿਹੜੀ ਇਹਨੇ ਦਿੱਤੀ ਸੀ ਆਪਾਂ ਨੂੰ, ਇਹ ਵੀ 7:30 ਵਜੇ ਬੈਠੀ ਸੀ ਆਪਣੇ ਘਰੇ। ਇਹਦਾ ਬੱਚਾ ਦਿਖਾਉਣੇ ਦਾ ਉਹ ਆਉਂਦਾ ਵਾ। ਇੱਕ ਇਹਦਾ ਅੰਡਾ ਆਹ ਕਬੂਤਰੀ ਦਾ, ਇਹਦੇ ਨਾਲ ਕਾਲੀ ਚੀਨੀ ਨਾਲ ਜੋੜੀ ਲੱਗੀ, ਮੈਂ ਦਿਖਾਉਣਾ ਇੱਕ ਮਿੰਟ ਦਾ। ਇਹਨੂੰ ਫੜੀ ਰੱਖ, ਫੜੀ ਰੱਖ। ਇਹਦੇ ਨਾਲ ਜੋੜੀ ਲੱਗੀ ਆ ਚਿੱਟੀ ਕਾਲੀ ਦੀ ਆ ਕਬੂਤਰੀ ਆਪਣੀ, ਇਹਦੇ ਨਾਲ ਜੋੜਾ ਲੱਗਾ ਹੋਇਆ ਹੈ। ਇਹ ਆਪਾਂ ਐਤਕੀ ਪੱਟ ਕੇ ਆਪਾਂ ਹੋਰ ਕਿਸੇ ਨਾਲ ਲਾਵਾਂਗੇ ਇਹਨੂੰ।
ਨਾ ਨਹੀਂ ਪੁੱਟ।
ਹੈਂ, ਦੇਖ ਲਈਏ ਮੈਂ ਕਹਿੰਦਾ, ਉਹ ਮੰਨਿਆ ਤਾਂ ਮੈਂ ਹੈਗਾ।
ਰਿਜ਼ਲਟ ਬਹੁਤ। ਓਏ ਮੈਂ ਮੰਨੀ ਤਾਂ ਸਹੀ ਤੂੰ ਮੰਨ ਗਿਆ ਮੇਰੀ।
ਤੇ ਆਹ ਬੱਚਾ ਬਈ ਆ ਰੱਤੀ ਦਾ ਆਪਣੀ ਦਾ, ਆਹ ਰੱਤੀ ਦਿਖਾ ਦੇ। ਆਹ ਰੱਤੀ ਹੋ ਗਈ ਤੇ ਆ ਵਾ ਆਹ kabootar ਬੱਚਾ ਦੇਖ ਲਓ, ਲਾਲ ਚੀਨਾ ਕੱਢਿਆ, ਡੱਬਾ ਕੱਢੂਗਾ, ਪੂਰਾ ਹੋ ਜਾਊਗਾ।
ਆਂਡਾ ਵੀ ਕੱਢ ਦੇ ਪੁੱਤ।
ਜਿਹੜਾ ਆਪਣੇ ਕੋਲੇ ਘਰੇ ਨਹੀਂ ਚਿੱਟੀਆਂ ਦਾ ਉਵੇਂ ਦਾ।
ਇਹ ਮੈਂ ਰਹਿ ਹੀ ਜਾਣਾ ਤੇਰੇ ਤੋਂ।
ਕੋਣ ਨਹੀਂ ਤੂੰ ਲੈ ਜੀ, ਮੈਂ ਹੱਥ ਤੇ ਲਾਉਣਾ ਸੀਗਾ ਵੈਸੇ ਤਾਂ।
ਤੇ ਫਿਰ ਇਹ ਤੋਂ ਬੱਚੇ ਕਢਾ ਲਈ ਇੱਕ ਜਿਹੜੀ ਉਹ।
ਕੋਣ ਨਹੀਂ ਦੇਖ ਲਾਂਗੇ, ਬਾਕੀ ਵੇਖ ਲੂੰਗਾ ਲਾ ਕੇ, ਜੇ ਤਾਂ ਡਾਕਟਰ ਮੰਨ ਗਿਆ ਉੱਥੇ ਲਿਜਾਣਾ ਵੀ ਫਿਰ ਉਸ ਦੇ ਹਿਸਾਬ ਨਾਲ। ਐ ਕੁਛ ਹੁੰਦਾ ਤਾਂ ਨਹੀਂ ਇਹਨੂੰ ਵਿੱਚ ਆਂਡਾ ਯਾਰ,
ਬਾਈ ਲੈ ਜਾ।
ਵੇਖ ਲਾਂਗੇ ਜਰਾ ਕੇ ਬੈਠ ਗਈ, ਬੈਠ ਗਈ ਹੈ।
ਤੇਰੇ ਕੋਲ ਜੁਗਾੜ ਕੋਈ ਹੋਰ ਆ? ਨਹੀਂ ਇਹਨੂੰ ਪੂਰੀ।
ਉਹ ਬਈ ਜੀ ਆਪਾਂ ਸਾਰੇ kabootar ਪਾਲੇ ਸੀ ਜਿਹੜੇ ਆਪਾਂ ਨੂੰ ਇਹਨਾਂ ਨੇ ਦੇਣੇ ਸੀਗੇ, ਵੈਸੇ ਇੰਨੇ ਕੀ ਸੀ ਇਹਦੇ ਕੋਲੇ। ਤੇ ਬਾਕੀ ਜਦੋਂ ਇਹਨੂੰ ਲੋੜ ਹੋਈ ਇਹ ਲੈਣ ਆ ਜਾਊਗਾ ਆਪਣੇ ਕੋਲੋਂ। ਇਹਨਾਂ ਨੇ ਜਦੋਂ ਘਰ ਪਾਉਣਾ ਆ ਤੇ ਬਾਕੀ ਉਹਨਾਂ ਚੀਜ਼ ਆਪਣੇ ਕੋਲੇ ਹੀ ਆ। ਤੇ ਆਪਾਂ ਜਿਹੜੇ ਆਪਣੇ ਬੱਚੇ ਬੁੱਚੇ ਕਢਾਉਣੇ ਆਪਾਂ ਕਢਾ ਲਾਂਗੇ, ਬਾਕੀ ਜੇ ਇਹਨੂੰ ਲੋੜ ਹੋਈ ਆਪਣੇ ਕੋਲੋਂ ਲੈ ਆਊਗਾ। ਤੇ ਬਾਕੀ ਆਪਾਂ ਵੀਡੀਓ the and ਬਈ ਇੱਥੇ ਹੀ ਕਰ ਦਾਂਗੇ, ਕਿਉਂਕਿ ਇਹਨਾਂ ਨੇ ਕੰਮ ਤੇ ਵੀ ਜਾਣਾ। ਤੇ ਬਾਕੀ ਅਗਲੀ ਵੀਡੀਓ 'ਚ ਤਾਂ ਆਪਾਂ ਸਾਰੇ ਜਿਹੜੇ kabootar ਆਪਾਂ ਦਿਖਾ ਦਾਂਗੇ। ਤੇ ਬਣੇ ਰਹੋ, ਫਿਰ ਅਗਲੀ ਵੀਡੀਓ ਦੇ ਨਾਲ ਆਪਾਂ ਮਿਲਦੇ ਹਾਂ ਤੁਹਾਨੂੰ।